ਹਾਂਜੀ ਦਰਸ਼ਕੋ, ਸਵਾਗਤ ਹੈ ਤੁਹਾਡਾ Dhillon dairy fram ਤੇ। ਤੇ ਅੱਜ ਵੀਰ ਜੀ ਆਪਣੇ ਤੋਂ ਚਾਰ ਵੈੜਾਂ ਏ ਤੇ ਦੋ ਮੱਝਾਂ ਝੋਟੀਆਂ। ਤੇ ਆਹ ਪਹਿਲੇ ਨੰਬਰ ਤੇ ਹੈਗੀ ਆ ਜਰਸੀ, 8 ਕਿਲੋ ਇਹਦੇ ਕੋਲ ਦੁੱਧ ਜੇ ਤੇ ਆਹ ਮਗਰ ਇਹਦੇ ਆ ਗਿਆ ਜੇ ਬੱਚਾ। ਤੇ ਆਹ ਦੂਜੇ ਨੰਬਰ ਤੇ ਆ ਵੀ ਵੈੜ ਪਹਿਲਣ ਹੀ ਸੂਈ ਜੇ, ਇਹਦੇ ਮਗਰ ਵੱਛੀ ਜੇ, ਇਹ ਤੋਂ 10 ਕਿਲੋ ਦੁੱਧ ਜੇ, ਇਹਦੇ ਮਗਰ ਆ ਗਈ ਜੇ ਵੱਛੀ। ਤੇ ਬਾਕੀ ਜੇ ਵੀ ਤੁਸੀਂ ਮਤਲਬ ਰੇਟ ਪੜਤਾ ਜੋ ਵੀ ਹੋਊਗਾ, ਆਪਾਂ ਫੋਨ ਤੇ ਕਰਾਂਗੇ ਗੱਲਬਾਤ, ਤੇ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰੋ ਆਪਣਿਆਂ ਤੇ। ਤੇ ਆਹ ਹੈਗੀ ਜੇ ਦੂਜੇ ਸੂਏ ਝੋਟੀ ਸੂਈ ਜੇ, ਤੇ ਇਹਨੂੰ ਸੂਈ ਨੂੰ ਅੱਜ 20 ਤੋਂ 25 ਦਿਨ ਹੋ ਗਏ ਆ ਤੇ ਦੁੱਧ ਇਹਦੇ ਤੋਂ ਵੀ 8 ਕਿਲੋ ਇਸ ਵਕਤ ਨੈਟ ਹਾਜ਼ਰ ਹੈਗਾ ਏ। ਤੇ ਇਹ ਥੋੜ੍ਹੀ ਜਿਹੀ ਖੁੱਲ੍ਹੇ ਕੁੰਡੇ ਸਿੰਗ ਮੁੜੇ ਤੁਸੀਂ ਵੇਖ ਸਕਦੇ ਜੇ। ਆਹ ਮਗਰ ਇਹਦੇ ਕੱਟੀ ਜੇ, ਠੀਕ ਹੈ ਜੀ। ਤੇ ਆਹ ਇੱਕ ਝੋਟੀ ਆ ਗਈ ਜੇ ਪਹਿਲਣ ਪਲੂਣ ਦੋਂਦੀ ਚੌਗੀ, ਤੇ ਇਹਦੇ ਤੋਂ ਵੀ 8 ਕਿਲੋ ਦੁੱਧ ਆ ਤੇ ਇਹਨੂੰ ਵੀ ਸੂਈ ਨੂੰ ਅੱਜ 7 ਤੋਂ 8 ਦਿਨ ਹੋ ਗਏ ਆ। ਤੇ ਬਾਕੀ ਅਡਰ ਕੁਆਲਿਟੀ ਆਪਾਂ ਇਹਦੀ ਤੁਹਾਨੂੰ ਚੈੱਕ ਕਰਾ ਦਿੰਦੇ ਆ। ਇਹ ਵੀ ਦੋਂਦੀ ਚੌਗੀ ਆ ਤੇ ਆਹ ਇਹਦੇ ਮਗਰ ਕੱਟੀ ਜੇ। ਤੇ ਆਹ ਥੋੜ੍ਹੀ ਜਿਹੀ ਵੈੜ ਕੱਚੀ ਆ, ਤੇ ਬਾਕੀ ਤੁਸੀਂ ਦੇਖ ਸਕਦੇ ਜੇ। ਤੇ ਇਹ ਵੈੜ ਕੱਚੀ ਵੀ ਦੋਂਦੀ ਚੌਗੀ, ਪਹਿਲਣ ਵੈੜ, ਗੱਭਣ ਤਿਆਰ, ਤੇ ਕੋਈ 5 ਤੋਂ 7 ਦਿਨ ਖੜਦੀ ਆ। ਤੇ ਆ ਵੀ ਵੈੜ ਆਪਣੀ ਜਿਹੜੀ ਆ, ਇਹ ਵੀ ਸੱਜਰ ਸੂਈ ਵੈੜ ਆ, ਦੋਂਦੀ ਕੱਲ੍ਹ ਵੈੜ ਸੂਈ ਆ, ਬੌਲਾ ਹੁਣ ਇਸ ਟਾਈਮ ਇਹ ਤੋਂ 10 ਕਿਲੋ ਹੈਗਾ ਜੀ। ਠੀਕ ਹੈ, ਤਾਂ ਸਤਿ ਸ਼੍ਰੀ ਅਕਾਲ।